ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਧਿਆਨ ਨਾਲ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ। ਤੇ ਤੁਹਾਡੇ ਤੋਂ ਮੈਂ ਇੱਕ ਦੋ ਸਵਾਲ ਨੇ ਤੁਹਾਡੇ ਉੱਤੇ ਕਰੂੰਗਾ, ਸਿੱਖ ਸੰਗਤ ਦੇ ਉੱਤੇ, ਤੁਸੀਂ ਉਹਨਾਂ ਦਾ ਜਵਾਬ ਵੀ ਜਿਹੜਾ ਜ਼ਰੂਰ ਦੇਣਾ, ਬੇਨਤੀ ਹੈ। ਇਹ ਗੱਲ ਤੁਹਾਨੂੰ ਸਾਰਿਆਂ ਨੂੰ ਲਗਭਗ ਜਿਹੜੀ ਪਤਾ ਲੱਗ ਚੁੱਕੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਉੱਤੇ ਇੱਕ ਸਰਕਾਰ ਨੇ, ਆਪਾਂ ਇਹ ਕਹਿ ਲਈਏ, ਦੋਸ਼ ਲਾਤਾ ਜਾਂ ਹਕੀਕਤ ਆ ਜਾਂ ਕੀ ਆ, ਇਹ ਤਾਂ ਰੱਬ ਜਾਣਦਾ ਜਾਂ ਭਗਵੰਤ ਮਾਨ ਜਾਣਦਾ ਤੇ ਜਾਂ ਇੱਥੋਂ ਦਾ ਸਿਸਟਮ ਜਾਣਦਾ। ਸਿਸਟਮ ਦਾ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਇੱਕ ਇਹ ਬਣਾ ਲਿਆ ਕਿ ਅਸੀਂ ਭਾਈ ਅਮ੍ਰਿਤਪਾਲ ਸਿੰਘ ਨੂੰ ਬਾਹਰ ਨਹੀਂ ਕੱਢਾਂਗੇ, ਕਿਉਂਕਿ ਲੋਕ ਅੱਜ ਕਹਿ ਰਹੇ ਆ ਕਿ ਭਗਵੰਤ ਮਾਨ ਕਹਿ ਰਿਹਾ ਕਿ ਮੇਰੀ ਜਾਨ ਨੂੰ ਖਤਰਾ ਹੈਗਾ, ਅਮ੍ਰਿਤਪਾਲ ਦੇ ਬੰਦਿਆਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਬੋਲਿਆ ਸੀ ਅਜਨਾਲੇ ਦੇ ਵਿੱਚ, ਤੇ ਲੋਕ ਕਹਿ ਰਹੇ ਆ ਭਗਵੰਤ ਮਾਨ ਦੀ ਜਾਨ ਨੂੰ ਖਤਰਾ ਨਹੀਂ, ਕੁਰਸੀ ਨੂੰ ਖਤਰਾ ਹੈਗਾ। ਕਹਿੰਦੇ ਜੇ ਅਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਆ ਗਿਆ ਤੇ ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਨੇ, ਜਿਨ੍ਹਾਂ ਦੇ ਵਿੱਚ ਕੁਲਵੰਤ ਸਿੰਘ ਰੌਂਕੇ ਜਿਹੜਾ ਬਰਨਾਲੇ ਤੋਂ ਚੋਣ ਲੜ ਰਿਹਾ ਤੇ ਡੇਰਾ ਬਾਬਾ ਨਾਨਕ ਤੋਂ ਦਲਜੀਤ ਸਿੰਘ ਕਲਸੀ ਤੇ ਗਿੱਦੜਬਾਹਾ ਤੋਂ ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ, ਕਹਿੰਦੇ ਇਸ ਕਰਕੇ ਖਤਰਾ ਹੈਗਾ ਇਹਨਾਂ ਨੂੰ ਕਿ ਜਦੋਂ ਪਹਿਲਾਂ ਦੋ ਐਮਪੀ ਜਿੱਤ ਗਏ, ਆਜ਼ਾਦ ਖੜ੍ਹੇ ਹੋਏ, ਜੇ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ ਤਾਂ ਇੱਕ ਤਰ੍ਹਾਂ ਦੀ ਇਹ ਹਨੇਰੀ ਤਰ੍ਹਾਂ ਆ ਜਾਊਗੀ ਤੇ ਲੋਕ ਪੰਜਾਬ ਦੇ ਧੜਾ ਧੜ ਅਮ੍ਰਿਤਪਾਲ ਸਿੰਘ ਨਾਲ ਰਲਣ ਲੱਗ ਜਾਣਗੇ। ਇਹਦੇ ਵਿੱਚ ਤੁਹਾਨੂੰ ਮੈਂ ਥੋੜ੍ਹੀ ਜਿਹੀ ਇੱਥੇ ਗੱਲ ਰੋਕ ਕੇ ਗੱਲ ਕਰਦਾ। ਇੱਕ ਮੇਰੀ ਗੱਲ ਅੱਜ ਯਾਦ ਆ ਗਈ, ਗੱਲ ਅੱਜ ਦੀ ਸਵੇਰ ਦੀ ਘਟਨਾ ਗੀ, ਧਿਆਨ ਨਾਲ ਸੁਣਨਾ। ਇੱਕ ਬੇਬੇ ਮਿਲੀ ਮੈਨੂੰ, ਗੱਲਾਂ ਬਾਤਾਂ ਕਰਦੀ ਆ, ਵੈਸੇ ਤਾਂ ਰੋਜ਼ ਹੀ ਮਿਲਦੇ ਆ, ਚਲੋ ਉਹ ਗੱਲਾਂ ਚੱਲ ਪਈਆਂ ਅੱਜ ਕੁਦਰਤੀ। ਉਹ ਕਹਿੰਦੀ, ਪੁੱਤ ਜਿਹੜਾ ਅਮ੍ਰਿਤਪਾਲ ਸਿੰਘ ਆ ਉਹ ਕਦੋਂ ਬਾਹਰ ਆਊਗਾ? ਮੈਂ ਕਿਹਾ ਮਾਤਾ ਇਸ ਤਰ੍ਹਾਂ ਕਰਕੇ ਅੱਜ ਜਿਹੜੀ ਅਰਜ਼ੀ ਆ ਉਹ ਭਗਵੰਤ ਮਾਨ ਨੇ ਜਿਹੜੀ ਜੁਡੀਸ਼ਲ ਦੇ ਵਿੱਚ ਜਿਹੜੀ ਕੋਰਟ ਦੇ ਵਿੱਚ ਇੱਕ ਅਰਜ਼ੀ ਦਾਖਲ ਕਰਤੀ ਕਿ ਮੈਨੂੰ ਖਤਰਾ ਹੈਗਾ ਜਾਨੋਂ ਮਾਰਨ ਦਾ ਅਮ੍ਰਿਤਪਾਲ ਤੋਂ। ਤੇ ਉਹ ਮਾਤਾ ਨੇ ਬਹੁਤ ਉੱਚੀ ਹੌਂਕਾ ਭਰ ਕੇ ਕਿਹਾ, ਕਿ ਜਿਹੜਾ ਮੇਰਾ ਛੋਟਾ ਪੁੱਤ ਸੀ, ਜਿਹੜਾ ਨਸ਼ੇ ਤੇ ਲੱਗਿਆ ਹੋਇਆ ਸੀ, ਪਰ ਹੁਣ ਵੀ ਕਹਿੰਦੀ ਨਸ਼ਾ ਖਾਂਦਾ, ਕਹਿੰਦੀ ਜਦੋਂ ਅੰਮ੍ਰਿਤਪਾਲ ਆਇਆ ਸੀ, ਕਹਿੰਦੀ ਉਹ ਮੋਨਾ ਕੇ ਸਿਰ ਤੋਂ ਕਹਿੰਦੀ ਦਮਾਲਾ ਬੰਨ੍ਹਣਾ ਸ਼ੁਰੂ ਕਰ ਦਿੱਤਾ ਸੀ, ਸ਼ਾਮ ਨੂੰ ਪਾਠ ਵੀ ਕਰਦਾ ਸੀ ਸੁਬਾਹ ਸ਼ਾਮ, ਤੇ ਕਹਿੰਦੀ ਉਹਨੇ ਨਸ਼ਾ ਇੰਨਾ ਜ਼ਿਆਦਾ ਘਟਾਤਾ ਸੀ, ਜਾਣੀ ਕਿ ਸਾਨੂੰ ਕਹਿੰਦੀ ਬੇਫਿਕਰ ਹੋ ਗਏ ਸੀ ਅਸੀਂ। ਅਸੀਂ ਰੱਬ ਮੂਹਰੇ ਹੱਥ ਬੰਨ੍ਹਦੇ ਸੀ ਕਿ ਸਾਡੇ ਪੁੱਤ ਨੂੰ ਕਿਸੇ ਨੇ ਬਚਾ ਲਿਆ ਕਹਿੰਦੀ। ਤੇ ਮੈਂ ਕਿਹਾ, ਬੇਬੇ ਫਿਰ ਹੁਣ ਕਿਵੇਂ ਆ? ਕਹਿੰਦੀ ਪੁੱਤ ਉਵੇਂ ਜਿਵੇਂ ਦੁਬਾਰੇ ਫਿਰ ਨਸ਼ੇ ਤੇ ਲੱਗ ਗਿਆ। ਜਦੋਂ ਅੰਮ੍ਰਿਤਪਾਲ ਕਹਿੰਦੇ ਥੋੜ੍ਹੇ ਟਾਈਮ ਬਾਅਦ ਫੜਿਆ ਗਿਆ, ਫਿਰ ਜਾ ਕੇ ਉਹ ਨਸ਼ੇ ਤੇ ਲੱਗ ਗਿਆ। ਕਹਿੰਦੇ ਹੁਣ ਹਾਲ ਪਹਿਲਾਂ ਵਰਗੇ ਆ, ਜਿਹੜਾ ਕਿ ਪਹਿਲਾਂ ਨਸ਼ਾ ਕਰਦਾ ਸੀ ਉਵੇਂ ਕਰੀ ਜਾਂਦਾ। ਤੇ ਕਹਿੰਦੀ ਵੀ ਇਹ ਭਗਵੰਤ ਮਾਨ ਤਾਂ ਕਹਿੰਦੀ ਜਿਹੜਾ ਕਹਿੰਦੀ ਬਾਦਲ ਕੀ ਤੋਂ ਤਾਂ ਸਰਕਾਰ ਚੰਗੀ ਸੀ। ਮੈਨੂੰ ਇਹ ਗੱਲ ਜਦੋਂ ਕਹੀ ਮਾਤਾ ਨੇ, ਮੈਂ ਕਿਹਾ ਉਹ ਕਿਵੇਂ ਚੰਗੀ ਸੀ ਮਾਤਾ? ਕਹਿੰਦੀ ਪੁੱਤ ਜਿਹੜੇ ਐਡੇ ਐਡੇ ਦੂਰ ਜਿਹੜੇ ਸੁੱਟੇ ਨੇ ਨੌਜਵਾਨ ਫੜ ਕੇ ਜੇਲ੍ਹਾਂ ਦੇ ਵਿੱਚ, ਹੁਣ ਤੱਕ ਕਹਿੰਦੀ ਮੇਰੀ ਐਡੀ ਉਮਰ ਹੋ ਗਈ, ਕਹਿੰਦੀ ਮੈਂ ਨਹੀਂ ਦੇਖਿਆ ਕਿ ਕੋਈ ਡਿਬਰੂਗੜ੍ਹ ਜੇਲ੍ਹ ਨਾਮ ਜਾਣਦਾ, ਮੈਨੂੰ ਤਾਂ ਨਾਮ ਵੀ ਨਹੀਂ ਆਉਂਦਾ ਉਹਦਾ, ਵੀ ਜੇਲ੍ਹਾਂ ਸਿੱਟਿਆ ਕੁਝ ਪੰਜਾਬ ਦੇ ਜੇਲ੍ਹਾਂ 'ਚ ਬੰਦ ਨੇ, ਵੀ ਜਿਹੜਾ ਕਹਿੰਦੀ ਅਸੀਂ ਤਾਂ ਡਰ ਲੱਗ ਪਏ, ਆਪਦੇ ਪੁੱਤਾਂ ਨੂੰ ਵੀ ਕਹਿੰਦੇ ਆ ਕਿ ਘਰੇ ਰਿਹਾ ਕਰੋ, ਬਾਹਰ ਨਾ ਜਾਇਆ ਕਰੋ। ਚਲੋ ਮਾਤਾ ਦੀਆਂ ਗੱਲਾਂ ਜਿਹੜੀਆਂ ਉਹ ਵੈਸੇ ਤਾਂ ਬਹੁਤ ਲੰਬੀਆਂ ਨੇ, ਅੱਧਾ ਪੌਣੇ ਘੰਟੇ ਦੀ ਗੱਲਬਾਤ ਕੀਤੀ ਆ, ਹੁਣ ਆਪਾਂ ਸਾਰੀ ਤੁਹਾਨੂੰ ਜੇ ਇੱਥੇ ਸੁਣਾਉਣ ਲੱਗ ਗਏ ਆਪਣਾ, ਤੁਹਾਨੂੰ ਮੈਂ ਕਿਤੇ ਫੇਰ ਸੁਣਾਵਾਂਗਾ। ਤੇ ਮਾਤਾ ਦਾ ਸਵਾਲ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਆਊ? ਮੈਂ ਮਾਤਾ ਨੂੰ ਇਹ ਗੱਲ ਕਹੀ ਸੀ ਕਿ ਮਾਤਾ 3 ਅਕਤੂਬਰ ਨੂੰ, ਜਾਣੀ ਕਿ 3 ਤਰੀਕ ਜਿਹੜੀ ਹੁਣ ਆਊਗੀ, ਸ਼ਾਇਦ ਉਦੋਂ ਜ਼ਮਾਨਤ ਹੋ ਜੇ, ਉਦੋਂ ਬਾਹਰ ਆ ਜੇ। ਉਹਨੇ ਦੋਨੇ ਹੱਥ ਜੋੜ ਕੇ ਕਹਿੰਦੀ ਰੱਬ ਦਾ ਸ਼ੁਕਰ ਆ। ਤੇ ਦੂਜੀ ਮੈਂ ਗੱਲ ਦੱਸੀ, ਮੈਂ ਕਿਹਾ ਵੀ ਅੱਜ ਇਹ ਗੱਲ ਹੋਈ ਆ ਕਿ ਅਦਾਲਤ ਨੇ ਰਿਕਾਰਡ ਮੰਗਿਆ ਸੀ, ਪਰ ਭਗਵੰਤ ਮਾਨ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਇੱਕ ਉੱਤੇ ਚਿੱਠੀ ਇਹ ਜਿਹੜੀ ਦਾਖਲ ਕਰ ਦਿੱਤੀ। ਮੈਂ ਉਹਨੂੰ ਪੰਜਾਬੀ ਦੇ ਵਿੱਚ ਕਿਹਾ ਵੀ ਚਿੱਠੀ ਇੱਕ ਦਾਖਲ ਕਰ ਦਿੱਤੀ, ਉਹਦੇ 'ਚ ਲਿਖਿਆ ਕਿ ਮੈਨੂੰ ਅੰਮ੍ਰਿਤਪਾਲ ਤੇ ਉਹਦੇ ਸਾਥੀਆਂ ਤੋਂ ਖਤਰਾ ਹੈਗਾ ਜਾਨ ਤੋਂ। ਤੇ ਮਾਤਾ ਕਹਿੰਦੀ ਐਵੇਂ ਝੂਠ ਬੋਲੀ ਜਾਂਦਾ। ਕਹਿਣ ਦਾ ਭਾਵ ਕਿ ਹੁਣ ਜਿਹੜੀਆਂ ਸਾਡੀਆਂ ਮਾਵਾਂ ਨੇ, ਬਜ਼ੁਰਗ, ਉਹਨਾਂ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਸਰਕਾਰ ਝੂਠ ਬੋਲ ਰਹੀ ਆ, ਕਿਵੇਂ ਗੁੰਮਰਾਹ ਕਰ ਰਹੀ ਆ ਕੋਰਟ ਨੂੰ, ਕਿਵੇਂ ਗੁੰਮਰਾਹ ਕਰ ਰਹੀ ਆ ਪੰਜਾਬ ਦੇ ਲੋਕਾਂ ਨੂੰ, ਕਿਵੇਂ ਗੁੰਮਰਾਹ ਕੀਤਾ ਜਾ ਰਿਹਾ ਸਿੱਖ ਨੌਜਵਾਨਾਂ ਨੂੰ।
ਇਹ ਹੰਕਾਰ ਨਹੀਂ ਤਾਂ ਹੋਰ ਕੀ ਆ? ਹੁਣ ਪੰਜਾਬ ਦੀ ਸਰਕਾਰ ਤੇ ਸੈਂਟਰ ਸਰਕਾਰ ਦੋਨੇ ਜਿਹੜੀਆਂ ਸਿੱਖਾਂ ਦੇ ਦੁਸ਼ਮਣ ਬਣੀਆਂ ਹੋਈਆਂ ਨੇ, ਚੱਕ ਚੱਕ ਕੇ ਮੁੰਡਿਆਂ ਨੂੰ ਅੰਦਰ ਸੁੱਟੀਆਂ ਜਾ ਰਹੀਆਂ ਨੇ। NSA ਲੱਗਿਆ ਸੀ, ਜਿੰਨਾ ਲਾਤਾ ਸੀ, ਚਲੋ ਅਸੀਂ ਮੰਨਦੇ ਹਾਂ, ਮੰਨ ਲੈਂਦੇ, ਇੱਕ ਮਿੰਟ ਮੰਨ ਲੈਂਦੇ ਕਿ ਗਲਤੀ ਸੀ, ਚਲੋ ਆਪਾਂ ਮੰਨ ਲੈਂਦੇ ਹਾਂ, ਵੈਸੇ ਗਲਤੀ ਤਾਂ ਕੋਈ ਨਹੀਂ ਸੀ। ਕਿਤੇ ਥਾਣੇ ਦੇ ਵਿੱਚ ਜਾਣਾ ਇਹ ਗਲਤੀ ਆ? ਆਪਣੇ ਬੰਦੇ ਨੂੰ ਛੁਡਾਉਣ ਜਾਣਾ ਗਲਤੀ ਆ ਇਹ? ਗੁਰੂ ਗ੍ਰੰਥ ਸਾਹਿਬ ਦੇ ਨਾਲ ਬਹੀਰ ਪਹਿਲਾਂ ਵੀ ਚੱਲਦੀ ਸੀ, ਜੇ ਉਹ ਗੁਰੂ ਗ੍ਰੰਥ ਸਾਹਿਬ ਲੈ ਗਏ, ਉੱਥੇ ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਨਹੀਂ ਹੋਈ ਤੇ ਇਹ ਗਲਤੀ ਆ? ਪਰ ਮੰਨ ਲੈਂਦੇ ਆ ਸਰਕਾਰ ਦੀ ਗੱਲ। ਦੂਜੀ ਵਾਰੀ NSA ਲਗਾਉਣਾ ਇਹ ਕਿਹਦੀ ਗਲਤੀ ਆ? ਸਰਕਾਰ ਦੀ। ਤੇ ਆਹ ਜਿਹੜਾ ਹੁਣ ਦਾਅਵਾ ਕਰ ਦੇਣਾ ਕਿ ਭਗਵੰਤ ਮਾਨ ਨੂੰ ਖਤਰਾ ਜੀ ਅੰਮ੍ਰਿਤਪਾਲ ਤੋਂ ਵੀ ਮਾਰ ਜਾਨੋਂ ਤੋਂ ਲੈ, ਦੱਸੋ ਇਹ ਹੁਣ ਕਿਹਦੀ ਗਲਤੀ ਆ? ਸਰਕਾਰ ਦੀ ਆ। ਹੁਣ ਕੋਰਟ ਦੇ ਵਿੱਚ ਇਹ ਦਲੀਲਾਂ ਦਿੱਤੀਆਂ ਜਾਣਗੀਆਂ। ਜਾਂ ਤਾਂ ਤੁਸੀਂ ਮੰਨੋ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਮਾੜੇ ਨੇ, ਪੰਜਾਬ ਦੇ ਵਿੱਚ ਗੈਂਗਸਟਰ ਆ, ਪੰਜਾਬ ਦੇ ਵਿੱਚ ਅੱਤਵਾਦ ਆ, ਪੰਜਾਬ ਦੇ ਵਿੱਚ ਖਾੜਕੂਵਾਦ ਆ, ਪੰਜਾਬ ਦੇ ਵਿੱਚ ਗੁੰਡਾਗਰਦੀ ਆ, ਪੰਜਾਬ ਦੇ ਵਿੱਚ ਨਸ਼ਾ ਗਾ, ਤੇ ਐਂ ਕਹਿੰਦੇ ਕਿ ਪੰਜਾਬ ਦੇ ਵਿੱਚ ਕੋਈ ਸੇਫ ਨਹੀਂ, 7 ਵਜੇ ਤੋਂ ਬਾਹਰ ਕੋਈ ਨਿਕਲ ਨਹੀਂ ਸਕਦਾ, ਧਾੜਾਂ ਦੇ ਧਾੜ ਗੋਲੀਆਂ ਵੱਜ ਸਕਦੀਆਂ ਨੇ ਤੁਹਾਡੇ ਜੇ 7 ਵਜੇ ਤੋਂ ਬਾਹਰ ਨਿਕਲੋ। ਇੱਥੇ ਸਿੱਧੂ ਮੂਸੇਵਾਲਾ ਮਰਵਾ ਦਿੱਤਾ। ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦੇ ਇੱਕ ਪੰਜਾਬੀ ਦਾ ਜਿਹੜਾ ਉੱਭਰਦਾ ਗਾਇਕ, ਜਿਹੜਾ ਚੋਟੀ ਦਾ ਕਲਾਕਾਰ ਸੀ, ਤੇ ਜਿਹੜੀ 8 ਦਿਨ ਗੱਡੀਆਂ ਅਸਲੇ ਨਾਲ ਘੁੰਮਦੀਆਂ ਰਹੀਆਂ ਤੇ ਉਹ ਭਗਵੰਤ ਮਾਨ ਨੂੰ ਪਤਾ ਨਹੀਂ ਲੱਗਿਆ, ਤੇ ਉਹਨਾਂ ਨੇ ਉਹ ਜਿਹੜੇ ਮਾਰ ਕੇ ਭਈਏ ਜਿਹੜੇ ਚੱਲ ਗਏ। ਤੇ ਉਹ ਜਾਂ ਤਾਂ ਮੰਨੋ ਕਿ ਪੰਜਾਬ ਦੇ ਵਿੱਚ ਅੱਤਵਾਦ ਆ, ਖਾੜਕੂਵਾਦ ਆ, ਗੈਂਗਸਟਰ ਆ, ਗੁੰਡਾਗਰਦੀ ਆ, ਨਸ਼ੇ ਆ, ਇਹ ਸਾਰਾ ਕੁਝ ਮੰਨ ਲਓ, ਫਿਰ ਅਸੀਂ ਮੰਨ ਲਾਂਗੇ ਵੀ ਨਾ ਛੱਡੋ ਅੰਮ੍ਰਿਤਪਾਲ ਨੂੰ ਭਾਈ, ਖਤਰਾ ਹੈਗਾ ਇੱਥੇ ਪੰਜਾਬ ਦੇ ਵਿੱਚ, CM ਨੂੰ ਖਤਰਾ ਹੈਗਾ। ਜੇ ਤੁਹਾਨੂੰ ਖਤਰਾ ਤੇ ਸਾਨੂੰ ਫਿਰ ਅਸੀਂ ਕੀ, ਸਾਡੇ 'ਚ ਕੀ ਜਾਨ ਨਹੀਂ, ਸਾਨੂੰ ਨਹੀਂ ਖਤਰਾ ਫਿਰ? ਜਾਂ 3 ਕਰੋੜ ਲੋਕਾਂ ਨੂੰ ਨਹੀਂ ਖਤਰਾ, ਇਕੱਲੇ ਭਗਵੰਤ ਮਾਨ ਨੂੰ ਖਤਰਾ ਹੈਗਾ? ਕੀ ਹੋ ਗਿਆ? ਪਹਿਲਾਂ ਆਮ ਮਿਲਦਾ ਹੁੰਦਾ ਸੀ, ਹੱਥ ਮਿਲਾਉਂਦਾ ਹੁੰਦਾ ਸੀ, ਮੰਜੇ ਤੇ ਬਹਿ ਕੇ ਰੋਟੀਆਂ ਖਾਂਦਾ ਹੁੰਦਾ ਸੀ, ਥੱਲੇ ਬਹਿ ਕੇ ਰੋਟੀਆਂ ਖਾਂਦਾ ਹੁੰਦਾ ਸੀ ਜਦੋਂ ਰੈਲੀਆਂ ਹੁੰਦੀਆਂ ਸੀ। ਤੇ ਅੱਜ ਉਹ ਜੇਕਰ ਲੋਕਾਂ ਨੇ ਬਣਾਤਾ ਉਹਨੂੰ ਮੁੱਖ ਮੰਤਰੀ, ਤਾਂ ਅੱਜ 3 ਕਰੋੜ ਲੋਕ ਉਹਨੂੰ ਬੁਰੇ ਲੱਗਣ ਲੱਗ ਗਏ। ਅੱਜ ਉਹਨੂੰ 4 ਲੱਖ ਲੋਕਾਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਖਡੂਰ ਸਾਹਿਬ ਵਾਸੀਆਂ ਨੇ, ਉਹ ਬੁਰੇ ਲੱਗਣ ਲੱਗ ਗਏ। ਭਗਵੰਤ ਮਾਨ ਦਾ ਇਹੀ ਕੰਮ ਰਹਿ ਗਿਆ, ਜਿਹਦਾ ਜੀ ਕਰਦਾ ਜੇ ਕੋਈ ਚਾਰ ਅੱਖਰ ਸੋਸ਼ਲ ਮੀਡੀਆ ਤੇ ਲਿਖ ਦਿੰਦਾ, ਚੱਕ ਕੇ ਜੇਲ੍ਹ ਠੋਕ ਦਿੰਦਾ। ਇਹ ਕਿੱਥੋਂ ਦਾ ਕਾਨੂੰਨ ਆ? ਮੈਨੂੰ ਇਹ ਦੱਸੋ, ਕਿੱਥੋਂ ਦਾ ਕਾਨੂੰਨ ਕਾਇਦਾ, ਕਿੱਥੋਂ ਪੜ੍ਹ ਕੇ ਆਇਆ ਇਹ?
ਫਿਰ ਕਹਿੰਦੇ ਆ ਵੀ ਸਿੱਖ ਬੋਲਦੇ ਆ, ਸਿੱਖ ਰੌਲਾ ਪਾਉਂਦੇ ਆ, ਸਿੱਖ ਐਂ ਕਰਦੇ, ਸਿੱਖ ਬਾਹ ਕਰਦੇ ਆ। ਸਿੱਖ ਤਾਂ ਤੁਸੀਂ ਛੱਡੇ ਨਹੀਂ ਰੌਲਾ ਪਾਉਣ ਜੋਗੇ। ਜੇ ਸਿੱਖ ਹੁੰਦੇ, ਮੈਨੂੰ ਇਹ ਦੱਸੋ, ਸਭ ਤੋਂ ਪਹਿਲਾਂ ਜਿਹੜੇ ਮੈਂ ਦੋ ਸਵਾਲ ਕਰਨੇ ਤੁਹਾਨੂੰ, ਅੱਜ ਸਿੱਖ ਕੌਮ ਇੰਨਾ ਟਾਈਮ ਹੋ ਗਿਆ ਤੇ ਅੱਜ ਤੱਕ ਕੋਈ ਧਰਨਾ, ਕੋਈ ਮੁਜ਼ਾਹਰਾ ਕਿਉਂ ਨਹੀਂ ਕੀਤਾ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ? ਇੰਨੇ ਜਥੇਬੰਦੀਆਂ ਨੇ, 2 ਲੱਖ ਨੇ ਤਾਂ ਵੋਟ ਪਾਈ ਆ, 4 ਲੱਖ ਵੋਟਾਂ ਪਈਆਂ ਨੇ, 4 ਲੱਖ ਬੰਦਾ ਉਹ ਲਾ ਲਓ ਤੇ ਵੱਖ-ਵੱਖ ਸਾਰੇ ਪੰਜਾਬ ਦੇ ਵਾਸੀ ਲਾ ਲਓ, ਕਿੰਨੇ ਲੱਖ ਬਣਦਾ। ਤੇ ਕਦੇ ਕਿਸੇ ਨੇ ਧਰਨਾ ਲਾਇਆ ਹੋਵੇ ਡੀਸੀ ਦਫ਼ਤਰ ਮੂਹਰੇ, ਕਿਸੇ ਨੇ ਐਸਐਸਪੀ ਦਫ਼ਤਰ ਮੂਹਰੇ, ਕਿਸੇ ਨੇ ਭਗਵੰਤ ਮਾਨ ਦੀ ਕੋਠੀ ਮੂਹਰੇ ਧਰਨਾ ਲਾਇਆ ਹੋਵੇ ਤਾਂ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਛੁਡਾਉਣ ਵਾਸਤੇ ਤਾਂ ਦੱਸੋ। ਜਾਂ ਕਿਸੇ ਨੇ ਮੰਗ ਪੱਤਰ ਹੀ ਦਿੱਤੇ ਹੋਣ ਡੀਸੀਆਂ ਨੂੰ ਥਾਂ ਥਾਂ ਤੇ ਜਾ ਕੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜਾ ਐਨਐਸਏ ਆ ਉਹ ਤੁਰੰਤ ਜਿਹੜੀ ਹਟਾਈ ਜਾਵੇ। ਚਲੋ ਕੋਰਟ ਦਾ ਜਿਹੜਾ ਵੱਖਰਾ ਮੈਟਰ ਚੱਲ ਰਿਹਾ ਹੈਗਾ, ਪਰ ਦੱਸੋ ਕਿੱਥੇ ਆ? ਕੀ ਤੁਸੀਂ ਭਗਵੰਤ ਮਾਨ ਦੀ ਸਰਕਾਰ ਤੋਂ ਇੰਨੇ ਡਰ ਗਏ, ਇੰਨੇ ਨਲਾਇਕ ਹੋ ਗਏ ਕਿ ਹੁਣ ਭਗਵੰਤ ਮਾਨ ਤੁਹਾਨੂੰ ਜਿਹੜਾ ਇਹ ਡਰਾ ਰਿਹਾ? ਇਹਦਾ ਮਤਲਬ ਤਾਂ ਇਹ ਆ। ਗੱਲ ਕਹਿਣ ਦਾ ਮੇਰਾ ਭਾਵ ਇਹ ਆ ਕਿ ਤੁਸੀਂ ਜਿੰਨਾ ਡਰੋਗੇ ਤੁਹਾਨੂੰ ਓਨੇ ਡਾਂਗਾਂ ਵਰ੍ਹਨਗੀਆਂ। ਜੇ ਤੁਸੀਂ ਜਿੰਨਾ ਮਰਜ਼ੀ ਲੁਕ ਲਓ, ਜੇ ਤੁਹਾਡੇ ਉੱਤੇ ਕੇਸ ਪੈਣਾ, ਤੁਹਾਡੇ ਘਰੇ ਬੈਠੇ ਵੀ ਪੈ ਜਾਣਾ, ਤੁਹਾਡੇ ਬੋਲਦਿਆਂ ਤੇ ਵੀ ਪੈ ਜਾਣਾ, ਤੁਹਾਡੇ ਤੁਰਦਿਆਂ ਤੇ ਵੀ ਪੈ ਜਾਣਾ ਹੈਗਾ। ਪਰ ਇੱਕ ਗੱਲ ਜਿਹੜੀ ਹਕੀਕਤ ਆ, ਕਦੇ ਝੂਠ ਨਾ ਬੋਲੋ। ਹਮੇਸ਼ਾ ਸੱਚ ਆ ਜਿਹੜਾ ਤੇ ਉਹ ਹਮੇਸ਼ਾ ਸੱਚ ਜਿਹੜਾ ਜਿਉਂਦਾ ਰਹਿੰਦਾ, ਝੂਠ ਪਲ ਪਲ ਮਰਦਾ ਰਹਿੰਦਾ ਗਾ। ਭਗਵੰਤ ਮਾਨ ਨੇ ਝੂਠ ਬੋਲਿਆ ਕੋਰਟ ਦੇ ਵਿੱਚ, ਅੱਗੇ ਕੋਰਟ ਡਿਸੀਜਨ ਕਰੂਗੀ ਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਤੇ ਕਿੰਨੇ ਕੁ ਜਿਹੜਾ ਇਹਦੇ ਵਿੱਚ। ਜਾਂ ਤਾਂ ਇਹ ਕਹਿ ਦੇ, ਮੰਨ ਲੈਂਦੇ ਆ ਭਗਵੰਤ ਮਾਨ ਓਪਨ ਦੀ ਤਰ੍ਹਾਂ ਕਹਿ ਦੇ, ਜੇਕਰ ਭਗਵੰਤ ਮਾਨ ਨੂੰ ਖਤਰਾ ਹੋ ਸਕਦਾ, ਉਹਦੀ ਜਾਨ ਨੂੰ ਖਤਰਾ ਹੋ ਸਕਦਾ, ਤੇ 3 ਕਰੋੜ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਵੱਸਦੇ ਨੇ, ਫਿਰ ਉਹਨਾਂ ਦੀ ਜਾਨ ਨੂੰ ਕਿਉਂ ਨਹੀਂ ਖਤਰਾ ਬਈ? ਜੇ ਭਗਵੰਤ ਮਾਨ ਨੇ ਬੁਰੇ ਨਹੀਂ ਕੀਤਾ ਤਾਂ ਉਹਦੀ ਜਾਨ ਨੂੰ ਕਿਉਂ ਖਤਰਾ ਹੋਊਗਾ? ਕੋਈ ਖਤਰਾ ਨਹੀਂ, ਕੁਛ ਨਹੀਂ, ਸਿਰਫ ਵੋਟਾਂ ਦਾ ਰੌਲਾ ਗਾ, ਸਿਰਫ ਕੁਰਸੀ ਦਾ ਰੌਲਾ ਗਾ। ਇਹਨੂੰ ਆਇਆ ਭਗਵੰਤ ਮਾਨ ਨੂੰ ਕਿ ਮੇਰੀ ਕੁਰਸੀ ਨਾ ਖੁੱਸ ਜਾਵੇ। ਭਗਵੰਤ ਮਾਨ ਨੂੰ ਆਇਆ ਕਿ ਜਿਹੜੇ ਆ ਤਿੰਨ ਚਾਰ ਜਿਹੜੀਆਂ ਹੋਰ ਸੀਟਾਂ ਨੇ, ਜੇ ਅਮ੍ਰਿਤਪਾਲ ਸਿੰਘ ਬਾਹਰ ਆ ਗਿਆ ਤੇ ਸੀਟਾਂ ਨਾ ਜਿੱਤ ਜਾਣ ਤੇ ਆਉਣ ਵਾਲੇ 27 ਦੇ ਵਿੱਚ ਐ ਨਹੀਂ ਪਤਾ ਸਰਕਾਰ ਬਣਾ ਲੈਣ। ਆਹ ਡਰ ਆ ਕੇਂਦਰ ਸਰਕਾਰ ਨੂੰ ਤੇ ਭਗਵੰਤ ਮਾਨ ਨੂੰ, ਹੋਰ ਕੋਈ ਡਰ ਨਹੀਂ। ਪੰਜਾਬ ਦੇ ਵਿੱਚ ਕਿਸੇ ਨੂੰ ਕੋਈ ਡਰ ਨਹੀਂ। ਤੇ ਪਰ ਜੇ ਉਹਨਾਂ ਨੂੰ ਡਰ ਆ ਜਿਹਦੇ ਕੋਈ ਚੈਨੀ ਪਾਈ ਆ, ਜਿਹਦੇ ਕੋਲੇ ਸੋਨਾ ਗਾ, ਜਿਹਦੇ ਕੋਲੇ ਰੁਪਈਆ ਗਾ, ਉਹਨਾਂ ਨੂੰ ਕਦੋਂ ਇਹ ਨਹੀਂ ਪਤਾ ਕਿ ਤੁਹਾਡੇ ਗੋਲੀ ਕਦੋਂ ਵੱਜੇ। ਇਹ ਹੈਗਾ ਖੌਫ, ਇਹ ਹੈਗਾ ਗਾ ਸੱਚਾਈ।
ਤੇ ਤੁਹਾਨੂੰ ਐ ਨਹੀਂ ਪਤਾ ਕਿ ਕਿਹੜੀ ਗੱਲ ਦੀ ਥੋੜ੍ਹੀ ਜਿਹੀ ਰੰਜਿਸ਼ ਹੋਵੇ, ਤੁਹਾਡੇ ਗੋਲੀ ਵੱਜੇ। ਅੱਜ ਪੰਜਾਬ ਦਾ ਹਾਲ ਕੀ ਹੋ ਰਿਹਾ ਹੈਗਾ? ਪਿਓ ਪੁੱਤ ਨੂੰ ਮਾਰੀ ਜਾਂਦਾ, ਪੁੱਤ ਪਿਓ ਨੂੰ ਮਾਰੀ ਜਾਂਦਾ, ਧੀ ਭਰਾ ਨੂੰ ਮਾਰੀ ਜਾਂਦੀ ਆ, ਮਾਂ ਪੁੱਤ ਨੂੰ ਮਾਰੀ ਜਾਂਦਾ, ਪੁੱਤ ਮਾਂ ਨੂੰ ਮਾਰੀ ਜਾਂਦਾ। ਅੱਜ ਇਹ ਹਾਲ ਹੋ ਰਿਹਾ ਗਾ, ਭਰਾ ਭਰਾ ਨੂੰ ਮਾਰੀ ਜਾਂਦਾ ਗਾ। ਇੰਨਾ ਹਾਲ ਹੋ ਰਿਹਾ ਬੁਰਾ ਪੰਜਾਬ ਦਾ। ਇੱਧਰ ਤਾਂ ਕਿਤੇ ਗੱਲ ਨਹੀਂ ਕਰਨੀ ਭਗਵੰਤ ਮਾਨ ਨੇ, ਕਦੇ ਗੇੜਾ ਨਹੀਂ ਲਾਉਣਾ, ਕਿਸਾਨਾਂ ਦਾ ਹਾਲ ਨਹੀਂ ਪੁੱਛਣਾ, ਗਰੀਬਾਂ ਦਾ ਹਾਲ ਚਾਲ ਨਹੀਂ ਪੁੱਛਣਾ, ਗਰੀਬਾਂ ਨੂੰ ਇਹ ਨਹੀਂ ਪੁੱਛਣਾ ਕਿ ਤੁਸੀਂ ਜਿਉਂਦੇ ਹੋ, ਮਰ ਗਏ ਹੋ, ਹੈਗੇ ਆ। ਤੁਹਾਡੇ ਚੁੱਲ੍ਹੇ ਦੇ ਵਿੱਚ ਲਾਟਾਂ, ਜਿਹੜੇ ਕਹਿੰਦਾ ਹੁੰਦਾ ਸੀ ਸਿਵੇ ਦੀਆਂ ਲਾਟਾਂ ਉੱਚੀਆਂ ਨੇ ਜੀ, ਧਮਕਾ ਹੀ ਫਲਾਨਾ ਬੜੇ ਟੋਟਕੇ ਚਲਾਉਂਦੇ ਹੁੰਦਾ ਸੀ। ਅੱਜ ਗਰੀਬਾਂ ਦੇ ਵੇਖਿਆ ਚੁੱਲ੍ਹੇ ਬਲਦੇ ਆ ਕਿ ਬੰਦ ਪਏ ਨੇ? ਲੋਕ ਰੋਟੀ ਕਿੰਨੀ ਮੁਹਤਾਜ ਬੈਠੇ ਅੱਜ ਬਹੁਤ ਬਹੁਤ ਸਾਰੇ ਲੋਕ ਆ। ਗੁਰੂ ਘਰਾਂ ਦੇ ਵਿੱਚ ਜਾ ਕੇ ਰੋਟੀ ਜਿਹੜੇ ਖਾਂਦੇ ਨੇ, ਉਹ ਬਹੁਤ ਜਿਹੜੇ ਲੋਕਾਂ ਦੀ ਹਾਲਤ ਅੱਜ ਇਹ ਹੋ ਰਹੀ ਆ। ਭਗਵੰਤ ਮਾਨ ਕਹਿੰਦਾ ਹੁੰਦਾ ਸੀ ਮੈਂ ਮੁੱਖ ਮੰਤਰੀ ਬਣ ਗਿਆ ਤੇ ਗੈਸ ਸਿਲੰਡਰ ਲੈ ਕੇ ਖੜਿਆ ਕਰੂੰ, ਤੁਸੀਂ ਇਹ ਨਹੀਂ ਪਛਾਣ ਸਕੋਗੇ ਕਿ ਮੁੱਖ ਮੰਤਰੀ ਗੈਸ ਸਿਲੰਡਰ ਲੈ ਕੇ ਖੜਾ ਹੈਗਾ। ਤੇ ਅੱਜ 2-2 ਹਜ਼ਾਰ ਬੰਦਾ ਗਨਮੈਨ ਚੱਲਦਾਗਾ ਤੇ ਅਜੇ ਬੁਲਟ ਪ੍ਰੂਫਾਂ ਤੁਸੀਂ ਬਣਾਈ ਬੈਠੇ ਹੋ, ਅਜੇ ਕਹਿੰਦੇ ਖਤਰਾ ਹੈਗਾ। ਜਿਹੜਾ ਇਹ ਸਰੇਆਮ ਜਿਹੜਾ ਇੱਕ ਝੂਠ ਬੋਲਿਆ ਜਾ ਰਿਹਾ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ। ਮੈਂ ਪਹਿਲਾਂ ਵੀ ਕਿਹਾ ਸੀ ਕਿ ਰਾਜ ਭਾਗ ਸਦਾ ਲਈ ਨਹੀਂ ਰਹਿੰਦੇ। ਅਕਾਲੀ ਕਹਿੰਦੇ ਸੀ 25 ਸਾਲ ਰਾਜ ਕਰਾਂਗੇ, ਕਰ ਲਿਆ। ਕਾਂਗਰਸ ਨੂੰ ਕਹਿੰਦੇ ਸੀ ਇਹ ਤੋਂ ਹੁਣ ਸਰਕਾਰ ਆ ਜਿਹੜੀ ਕੈਪਟਨ ਦੀ ਆ ਗਈ, ਟੁੱਟਣੀ ਨਹੀਂ। ਦੱਸੋ ਹੁਣ ਤੁਹਾਡੀ ਬਦਲਾਅ ਲੋਕਾਂ ਨੇ ਲਿਆਤਾ, ਇਹ ਕਰਕੇ ਲਿਆਂਦਾ ਸੀ ਬਦਲਾਅ ਕਿ ਅਸੀਂ ਆਪ ਹੀ ਪੈਰੀਂ ਕੁਹਾੜਾ ਮਾਰਾਂਗੇ, ਅਸੀਂ ਗਾਫਲਾ। ਗੁਰਬਾਣੀ ਦਾ ਸ਼ਬਦ ਆ, ਪੈਰਾਂ ਦੇ ਵਿੱਚ ਆਪ ਕੁਹਾੜਾ ਮਾਰਿਆ ਤੇ ਉਹ ਸਾਡੇ ਉੱਤੇ ਜਿਹੜਾ ਅੱਜ ਕੁਹਾੜਾ ਗਾ, ਉਹਦੀ ਜਿਹੜੀ ਚੋਟ ਆ ਜਿਹੜੀ ਅੱਜ ਸਾਡੇ ਪੈਰ ਤੋਂ ਲੱਗ ਕੇ ਸਿਰ ਤੱਕ ਉਹ ਵੱਜ ਰਹੀ ਆ। ਸਾਨੂੰ ਨਹੀਂ ਪਤਾ ਸੀ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਜੇਲ੍ਹਾਂ ਵਿੱਚ ਸੁੱਟੇਗਾ ਭਗਵੰਤ ਮਾਨਾ। ਸਾਨੂੰ ਤੇਰੇ ਤੇ ਉਮੀਦ ਹੀ ਨਹੀਂ ਸੀ। ਸਾਨੂੰ ਐ ਸੀ ਸਿੱਖਾਂ ਦੀ ਗੱਲ ਕਰੂਗਾ, ਸਾਨੂੰ ਐ ਸੀ ਸਾਡੇ ਬੰਦੀ ਸਿੰਘਾਂ ਦੀ ਗੱਲ ਕਰੂਗਾ, ਪਰ ਉਹ ਪੁਰਾਣੇ ਬੰਦੀ ਸਿੰਘ ਕਿੱਥੋਂ ਛੱਡਣੇ ਸੀ, ਨਵੇਂ ਬੰਦੀ ਸਿੰਘ ਬਣਾ ਕੇ ਰੱਖਤੇ। ਮੈਂ ਤਾਂ ਅੱਜ ਵੀ ਅਪੀਲ ਕਰਦਾ ਸਰਕਾਰ ਨੂੰ, ਭਗਵੰਤ ਮਾਨ ਨੂੰ ਅਪੀਲ ਕਰਦਾ ਕਿ ਅਜੇ ਵੀ ਜਿਹੜਾ ਕਹਿੰਦੇ ਹੁੰਦਾ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਕਿ ਜੇ ਨੌਜਵਾਨ ਜਿਨ੍ਹਾਂ ਨੇ 2 ਲੱਖ ਵੋਟਾਂ ਦੇ ਨਾਲ ਜਿੱਤੇ ਆ, ਬਰਾਬਰ ਦਾ ਤੁਹਾਡੇ ਉਹ ਐਮਪੀ ਆ, ਤੁਹਾਡੇ ਐਮਪੀਆਂ ਦੇ ਬਰਾਬਰ ਦਾ, ਤੇ ਅੱਜ ਉਹਨੂੰ ਤੁਸੀਂ ਉਹਨਾਂ ਉੱਤੇ ਕਿਹੋ ਜਿਹੇ ਇਲਜ਼ਾਮ ਲਾ ਰਹੇ ਹੋ?
ਪਹਿਲਾਂ ਕਹਿੰਦੇ ਸੀ ਜੀ ਉਹ ਸਹੁੰ ਨਹੀਂ ਚੁੱਕਦਾ, ਐ ਨਹੀਂ ਕਰਦਾ ਜੀ, ਫਲਾਨਾ ਨਹੀਂ ਕਰਦਾ, ਸੰਵਿਧਾਨ ਨੂੰ ਨਹੀਂ ਮੰਨਦਾ। ਉਹ ਸਾਰਾ ਕੁਝ ਮੰਨ ਲਿਆ, ਪਰ ਹੁਣ ਤਾਂ ਛੱਡ ਦਿਓ। ਐ ਜਿਹੀਆਂ ਸਾਡੀਆਂ ਅਦਾਲਤਾਂ ਨੇ ਤੇ ਜਿਹੜੀਆਂ ਆਪਣੇ ਦਿਮਾਗ ਨਾਲ ਸੋਚਦੀਆਂ ਨਹੀਂ, ਦੂਜੇ ਵਕੀਲ ਤੇ ਦੂਜੇ ਵਕੀਲ ਦੀ ਜਿਹੜੀ ਹੁੰਦੀ ਆ ਉਸ ਨੂੰ ਜਿਹੜਾ ਬਹਾਰ ਬਣਾ ਕੇ ਜਿਹੜਾ ਇੱਕ ਕਹਿ ਦਈਏ ਆਪਾਂ ਸਰਕਾਰਾਂ ਛੱਡਦੀਆਂ ਨਹੀਂ ਅਦਾਲਤਾਂ। ਪਰ ਇਹ ਜਿਹੜਾ ਗਾ ਇਹ ਵਰਤਾਰਾ ਮੰਦਭਾਗਾ ਗਾ, ਕਿਉਂਕਿ ਜੇਕਰ ਕਿਸੇ ਬੱਚੇ ਦੇ ਨਸ਼ੇ ਛੁੱਟਦੇ ਸੀ, ਦੱਸੋ ਮਾੜਾ ਹੀ ਸੀ? ਅੱਜ ਜਿਹੜੀ ਮਾਤਾ ਦੀ ਮੈਂ ਗੱਲ ਸੁਣਾ ਕੇ ਹਟਿਆ ਕਿ ਅੱਜ ਉਹਦਾ ਬੱਚਾ ਨਸ਼ੇ 'ਚ ਲੱਗ ਰਿਹਾ, ਦੁਬਾਰੇ ਫੇਰ ਲੱਗ ਗਿਆ, ਪਹਿਲਾਂ ਹਟਿਆ ਸੀ, ਦੱਸੋ ਮਾੜਾ ਸੀ ਉਹ? ਜੇ ਅੰਮ੍ਰਿਤਪਾਲ ਦੇ ਆਉਣ ਤੇ ਨਸ਼ਾ ਛੱਡ ਜਾਂਦਾ ਉਹਦਾ ਬੱਚਾ, ਤੇ ਅੱਜ ਮਾਤਾ ਉਹ ਹੱਥ ਬੰਨ੍ਹਦੀ ਫਿਰਦੀ ਆ। ਜੇ ਕੋਈ ਅੰਮ੍ਰਿਤ ਛਕ ਲੈਂਦਾ, ਨਸ਼ੇ ਛੱਡ ਦਿੰਦਾ, ਕੋਈ ਮਾੜੀ ਗੱਲ ਸੀ? ਜੇ ਤੁਹਾਨੂੰ ਬਣਦਾ ਸੀ, ਤੁਹਾਨੂੰ ਕਹਿਣ ਦੇ ਮੁਤਾਬਕ ਤੁਹਾਡੇ ਉਹ ਉਨੀ ਸਜ਼ਾ ਉਹਨੂੰ ਦੇ ਦਿੰਦੇ, ਉਨੀ ਧਾਰਾਵਾਂ ਲਾ ਦਿੰਦੇ ਜਿੰਨੀ ਤੁਸੀਂ ਕਹਿੰਦੇ ਆ। ਅਜਨਾਲੇ ਜਿਹੜੀ ਘਟਨਾ ਹੋਈ ਆ, ਇਹ ਥੋੜ੍ਹੀ ਆ ਕਿ ਚੱਕ ਕੇ ਹਜ਼ਾਰਾਂ ਕਿਲੋਮੀਟਰ ਛੱਡ ਦਿਓ। ਤੇ ਇਸ ਕਰਕੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਹੁਣ ਵੀ ਬੇਨਤੀ ਆ ਕਿ ਮੀਡੀਆ ਹੋਣ ਦੇ ਨਾਤੇ ਅਸੀਂ ਪੰਜਾਬ ਸਰਕਾਰ ਦੀ ਕਦਰ ਕਰਦੇ ਆ, ਕਿਉਂਕਿ ਮੁੱਖ ਮੰਤਰੀ ਸਾਰਿਆਂ ਦਾ, 3 ਕਰੋੜ ਦਾ ਆਪ ਭਗਵੰਤ ਮਾਨ ਨੇ ਕਿਹਾ ਕਿ ਹਰੇਕ ਦਾ ਮੁੱਖ ਮੰਤਰੀ ਆ। ਜੇ ਹਰੇਕ ਦਾ ਮੁੱਖ ਮੰਤਰੀ ਆ ਤਾਂ ਹਰੇਕ ਦੀ ਗੱਲ ਸੁਣ ਤੇ ਮੰਨ ਵੀ ਉਸ ਗੱਲ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡੋ, ਨਾ ਮੈਨੂੰ ਉਹ ਤੋਂ ਖਤਰਾ, ਨਾ ਮੈਨੂੰ ਕਿਸੇ ਪੰਜਾਬ ਤੋਂ ਖਤਰਾ, ਸਾਡਾ ਪੰਜਾਬ ਅਮਨ ਵਸ ਰਿਹਾ ਗਾ। ਜਾਂ ਤਾਂ ਇਹ ਗੱਲ ਕਰੋ, ਇੱਥੇ ਆ ਜਾਓ, ਜਾਂ ਤੁਸੀਂ ਪਹਿਲਾਂ ਜਿਵੇਂ ਕਿਹਾ ਸੀ ਕਿ ਜਾਂ ਫਿਰ ਸਾਰਾ ਕੁਝ ਦੱਸ ਦਿਓ ਕਿ ਪੰਜਾਬ ਦੇ ਵਿੱਚ ਤਾਂ ਭਾਈ ਆਹ ਹਾਲਾਤ ਆ, ਇਸ ਕਰਕੇ ਅਸੀਂ ਨਹੀਂ ਛੱਡ ਸਕਦੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤੇ ਆਪਣੇ ਕਮੈਂਟ ਵੀ ਵੱਧ ਤੋਂ ਵੱਧ ਕਰਨੇ। ਸ਼ੇਅਰ ਤੁਸੀਂ ਘੱਟ ਕਰਦੇ ਹੋ। ਅਸੀਂ ਵੀ ਇਹੀ ਦੁੱਖ ਰੋਣਾ ਰੋਂਦੇ ਹਾਂ ਤੁਹਾਡੇ ਕੋਲੇ ਕਿ ਸਾਨੂੰ ਜਦੋਂ ਦਰਦ ਹੁੰਦਾ ਗਾ, ਜਦੋਂ ਸਾਡਾ ਸਿੱਖ, ਸਾਡੇ ਨੌਜਵਾਨ, ਸਾਡੇ ਭਾਈ ਜੇਲ੍ਹਾਂ ਦੇ ਵਿੱਚ ਸੜ ਰਹੇ ਹੋਣ, ਇੱਕ ਪਾਸੇ ਸਾਡੇ ਉਹ ਵੀਰ ਜਿਹੜੇ 30-30, 32-32 ਸਾਲ ਹੋ ਗਏ ਜੇਲ੍ਹਾਂ ਦੇ ਵਿੱਚ, ਮੰਨਦੇ ਉਹਨਾਂ ਨੇ ਕ੍ਰਾਈਮ ਕੀਤਾ ਸੀ, ਪਰ ਜਿੰਨੀ ਸਜ਼ਾ ਕੋਰਟ ਨੇ ਦਿੱਤੀ ਆ ਉਦੋਂ ਦੁੱਗਣੀ ਸਜ਼ਾ ਭੁਗਤ ਰਹੇ ਨੇ ਉਹ, ਤੇ ਫਿਰ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਇਹ ਪੰਜਾਬ ਦੇ ਵਿੱਚ ਦੋ ਕਾਨੂੰਨ ਨੇ ਇਸ ਹਿੰਦੁਸਤਾਨ ਦੇ ਵਿੱਚ, ਘੱਟ ਗਿਣਤੀਆਂ ਲਈ ਹੋਰ ਆ ਤੇ ਵੱਧ ਗਿਣਤੀਆਂ ਲਈ ਤੇ ਹੋਰ ਕਾਨੂੰਨ ਆ। ਤੇ ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਲਿਖਣੇ ਨਾ ਭੁੱਲੋ ਤੇ ਭਗਵੰਤ ਮਾਨ ਨੂੰ ਵੀ ਇੱਕ ਬੇਨਤੀ ਕਰ ਦਿਆ ਕਰੋ ਕਮੈਂਟਾਂ ਦੇ ਵਿੱਚ ਕਿ ਪੰਜਾਬ ਸਰਕਾਰ ਤੇ ਜਿਹੜਾ ਕਿ ਤੁਰਤ ਬੰਦੀ ਸਿੰਘਾਂ ਨੂੰ ਸਾਰਿਆਂ ਨੂੰ ਜਿਹੜਾ ਛੱਡੇ, ਤਾਂ ਕਿ ਅੱਗੇ ਤੋਂ ਜਿਹੜੀ ਸਰਕਾਰ ਆ ਕਦੇ ਵੀ ਜਿਹੜਾ ਇਹ ਸਰਕਾਰ ਦਾ ਲੋਕ ਵਿਸ਼ਵਾਸ ਨਹੀਂ ਟੁੱਟਣ ਦੇਣਗੇ ਜੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਭਗਵੰਤ ਮਾਨ ਛੱਡ ਦਿੰਦਾ ਗਾ।
27 ਦੇ ਵਿੱਚ ਵੀ ਜਿੱਤ ਜਾਣਗੇ। ਪਰ ਜੇਕਰ ਭਗਵੰਤ ਮਾਨ ਨੇ ਅੜੀ ਫੜ ਲਈ ਕਿ ਮੈਂ ਤਾਂ ਵਿਰੋਧੀਆਂ ਦੀ ਗੱਲ ਮੰਨਣੀ ਆ, ਮੈਂ ਤਾਂ ਸੈਂਟਰ ਸਰਕਾਰ ਦੀ ਗੱਲ ਮੰਨਣੀ ਆ, ਮੈਂ ਤਾਂ ਅੰਮ੍ਰਿਤਪਾਲ ਤੇ ਉਹਦੇ ਸਾਥੀ ਨੂੰ ਛੱਡਣਾ ਨਹੀਂ ਜਾਂ ਹੋਰ ਨੌਜਵਾਨਾਂ ਨੂੰ ਛੱਡਣਾ ਨਹੀਂ, ਤੇ ਫਿਰ ਇਹ ਤਾਂ ਭਾਈ ਇਹ ਬਦਲਾਅ ਆ ਗਿਆ ਤੇ ਚੌਥਾ ਬਦਲਾਅ ਫੇਰ ਆ ਜਾਊਗਾ। ਇਹਦੀ ਚਿੰਤਾ ਨਾ ਕਰ ਭਗਵੰਤ ਮਾਨ ਸਿਆਂ ਕਿ ਬਦਲਾਅ ਆਉਂਦੇ ਜਾਂਦੇ ਰਹਿੰਦੇ ਨੇ, ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਕਦੇ ਹੰਕਾਰ ਨਹੀਂ ਕਰਨਾ ਚਾਹੀਦਾ ਇਹਨਾਂ ਕੁਰਸੀਆਂ ਦਾ। ਤੁਹਾਡੇ ਨਾਲ ਬੈਠ ਕੇ ਇਕੱਠਿਆਂ ਨੇ ਰੋਟੀ ਵੀ ਖਾਧੀ ਆ, ਬੈਠ ਕੇ ਜਣੀ ਧਰਤੀ ਤੇ ਬੈਠ ਕੇ ਵੀ ਖਾਧੀ ਆ, ਮੰਜਿਆਂ ਤੇ ਬੈਠ ਕੇ ਵੀ ਖਾਧੀ ਆ, ਰੈਲੀਆਂ 'ਚ ਵੀ ਗਏ ਆ, ਕੋਈ ਮੁੱਕਰਦੇ ਨਹੀਂ ਅਸੀਂ, ਬਥੇਰਾ ਜ਼ੋਰ ਵੀ ਲਾਇਆ ਹੈਗਾ। ਤੇ ਇਸ ਕਰਕੇ ਜਿਹੜੀ ਵੀਡੀਓ ਆ ਉਸ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਲਿਖਣੇ ਨਾ ਭੁੱਲੋ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।